ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਡਿਸਟ੍ਰਿਕਟ ਫਿਰੋਜ਼ਪੁਰ ਦਾ ਪਿੰਡ ਪੈਂਦਾ ਸੋਨਗੜ੍ਹ ਰੱਤੇਵਾਲਾ, ਜਿੱਥੋਂ ਦੀ ਨਵੀਂ ਬਣੀ ਪੰਚਾਇਤ ਨੇ ਪਹਿਲਾ ਕਦਮ ਪਿੰਡ ਦੀ ਸਾਫ਼ ਸਫਾਈ ਵਾਲਾ ਫਿਰ ਚੱਕਿਆ। ਜਦੋਂ ਅੱਜ ਤੋਂ 6-7 ਸਾਲ ਪਹਿਲਾਂ ਅਕਾਲੀ ਸਰਕਾਰ ਦਾ ਸਰਪੰਚ ਗੁਰਬਾਜ ਸਿੰਘ ਦੋਸਾਂਝ ਸੀ, ਉਸ ਟਾਈਮ ਤੇ ਵੀ ਟਰੈਕਟਰ ਟਰਾਲੀ ਲਾਈ ਗਈ ਸੀ। ਲਗਭਗ 6 ਸਾਲ ਟਰੈਕਟਰ ਟਰਾਲੀ ਪਿੰਡ ਦੇ ਵਿੱਚ ਚੱਲੀ। ਉਸ ਤੋਂ ਬਾਅਦ ਫਿਰ ਟਰਾਲੀ ਕਿਸੇ ਕਾਰਨਾਂ ਕਰਕੇ ਬੰਦ ਹੋ ਗਈ, ਲੇਕਿਨ ਹੁਣ ਫਿਰ ਟਰਾਲੀ ਦਾ ਇੰਤਜ਼ਾਰ ਕਰ ਰਹੀਆਂ ਉਹ ਬੀਬੀਆਂ, ਉਹ ਔਰਤਾਂ ਜਿਨ੍ਹਾਂ ਦਾ ਘਰ ਦੇ ਵਿੱਚ ਕੂੜਾ ਕਰਕਟ ਹੁੰਦਾ। ਕੂੜਾ ਕਰਕਟ ਸਿੱਟਣ ਲਈ ਬਾਹਰ ਦੂਰ ਦੁਰੇਡੇ ਜਾਣਾ ਪੈਂਦਾ ਸੀ ਤੇ ਜਗ੍ਹਾ ਵੀ ਨਹੀਂ ਹੁੰਦੀ ਸੀ। ਹੁਣ ਪੰਚਾਇਤ ਨੇ ਪਹਿਲ ਕਰਦੇ ਹੋਏ ਫਿਰ ਤੋਂ ਟਰੈਕਟਰ ਟਰਾਲੀ ਚਾਲੂ ਕਰ ਦਿੱਤੀ ਹੈ। ਪਿੰਡ ਦੀਆਂ ਬੀਬੀਆਂ ਇਹ ਟਰਾਲੀ ਦੇ ਵਿੱਚ ਕੂੜਾ ਸਿੱਟ ਦਿੰਦੀਆਂ ਤੇ ਕੂੜਾ ਕਰਕਟ ਜਿਹੜਾ ਉਹ ਬਾਹਰ ਲਿਜਾ ਕੇ ਸਿੱਟਿਆ ਜਾਂਦਾ। ਦੇਖੋ ਤੁਸੀਂ ਕਿਸ ਤਰ੍ਹਾਂ ਹੁਣ ਗਲੀ ਦੀਆਂ ਸਾਫ਼ ਸਫਾਈਆਂ ਲੋਕ ਆਪਣੇ ਬਾਰਾਂ ਦੇ ਮੂਹਰੋਂ ਕਰ ਰਹੇ ਆ, ਕਿਉਂਕਿ ਕਾਫੀ ਲੰਮੇ ਸਮਾਂ ਬੰਦ ਰਹਿਣ ਦੇ ਕਾਰਨ ਲੋਕ ਸੀ ਪਰੇਸ਼ਾਨ। ਇਸ ਕਰਕੇ ਕਿਉਂਕਿ ਕਿਸੇ ਦੇ ਕੋਲ ਕੋਈ ਸਾਧਨ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਤੇ ਬੀਬੀਆਂ ਭੈਣਾਂ ਨੂੰ ਕੂੜਾ ਕਰਕਟ ਸੁੱਟਣ ਲਈ ਬਾਹਰ ਦੂਰ ਦੁਰੇਡੇ ਜਾਣਾ ਪੈਂਦਾ ਸੀ ਤੇ ਕੋਈ ਜਗ੍ਹਾ ਵੀ ਨਹੀਂ ਹੈਗੀ ਸੀ ਜਿੱਥੇ ਕਿ ਕੂੜਾ ਕਰਕਟ ਸੁੱਟਿਆ ਜਾਵੇ। ਇਹ ਹੁਣ ਕੂੜਾ ਕਰਕਟ ਟਰਾਲੀ ਦੇ ਵਿੱਚ ਭਰ ਕੇ ਇੱਕ ਪੰਚਾਇਤੀ ਜਗ੍ਹਾ ਨਿਰਧਾਰਤ ਕੀਤੀ ਹੋਈ ਹੈ, ਜਿੱਥੇ ਜਾ ਕੇ ਕੂੜਾ ਕਰਕਟ ਸੁੱਟਿਆ ਜਾਂਦਾ ਹੈ। ਇਹ ਟਰਾਲੀ ਇੱਕ ਦਿਨ ਛੱਡ ਕੇ ਪਿੰਡ ਵਿੱਚ ਆਉਂਦੀ ਤੇ ਗਲੀਆਂ ਦਾ ਹਾਲ ਦੇਖੋ ਹੁਣ, ਕਿੰਨੀਆਂ ਖੂਬਸੂਰਤ ਗਲੀਆਂ ਬਣ ਗਈਆਂ, ਕਿੰਨੀ ਸਾਫ਼ ਸਫਾਈ ਬਣ ਗਈ ਗਲੀਆਂ ਦੇ ਵਿੱਚ, ਕਿਉਂਕਿ ਪਹਿਲਾਂ ਨਰਕ ਵਰਗੀ ਜ਼ਿੰਦਗੀ ਪਿੰਡ ਸੋਨਗੜ੍ਹ ਰੱਤੇਵਾਲੇ ਦੇ ਲੋਕ ਜੀ ਰਹੇ ਸੀ, ਕਿਉਂਕਿ ਸਾਫ਼ ਸਫਾਈ ਨਾ ਹੋਣ ਕਰਕੇ ਬਿਮਾਰੀਆਂ ਵੀ ਵਧਣ ਦੇ ਖੰਸੇ ਜ਼ਿਆਦਾ ਹੁੰਦੇ ਸੀ। ਸੋ ਬਿਮਾਰੀਆਂ ਤੋਂ ਬਚਣ ਲਈ ਇਹ ਪਹਿਲ ਕੀਤੀ ਗਈ ਹੈ ਗ੍ਰਾਮ ਪੰਚਾਇਤ ਪਿੰਡ ਸੋਨਗੜ੍ਹ ਰੱਤੇ ਵੱਲੋਂ ਗੁਰਬਾਜ ਸਿੰਘ ਦੋਸਾਂਝ ਦੀ ਅਗਵਾਈ ਹੇਠ, ਜੋ ਕਿ ਨਵੇਂ ਸਰਪੰਚ ਬਣੇ ਨੇ। ਬਹੁਤ ਬਹੁਤ ਧੰਨਵਾਦ। ਅਗਲੀ।
ਕਰਨਦੀਪ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਇਹ?
ਸੋਨਗੜ੍ਹ ਦੀ ਰੱਤੇ ਵਾਲਾ।
ਇਹ ਟਰਾਲੀ ਜਿਹੜੀ ਹੈ ਕਦੋਂ ਤੋਂ ਸ਼ੁਰੂ ਕੀਤੀ ਗਈ ਹੈ ਪਿੰਡ ਦੇ ਵਿੱਚ ਸਾਫ਼ ਸਫਾਈ ਵਾਸਤੇ?
ਇਹ ਜੀ ਐਤਵਾਰ ਤੋਂ ਚਾਲੂ ਕੀਤੀ ਗਈ ਹੈ ਜੀ।
ਜੀ, ਤੇ ਕਿਹੜੇ ਸਰਪੰਚ ਵੱਲੋਂ ਕੀਤੀ ਗਈ ਹੈ?
ਗੁਰਬਾਜ ਸਿੰਘ ਸਰਪੰਚ ਵੱਲੋਂ ਜੀ, ਦੋਸਾਂਝ ਵੱਲੋਂ।
ਜਦੋਂ ਪਹਿਲਾਂ ਪਿਛਲੀ ਸਰਕਾਰ ਸੀ, ਉਹਦੇ ਵਿੱਚ ਪਹਿਲਾਂ ਚੱਲਦੀ ਸੀ ਜਾਂ ਬੰਦ ਹੋ ਗਈ ਸੀ ਇਹ?
ਪਹਿਲਾਂ ਚੱਲਦੀ ਸੀ।
ਅੱਛਾ, ਜਿਹੜੀ ਪਿਛਲੀ ਸਰਕਾਰ, ਜਦੋਂ ਕਾਂਗਰਸ ਦੀ ਸਰਕਾਰ ਦੇ ਵਿੱਚ ਸਰਪੰਚ ਰਿਹਾ, ਉਦੋਂ ਕਿੰਨਾ ਟਾਈਮ ਬੰਦ ਰਹੀ ਇਹ?
ਉਹ ਜੀ ਮੈਨੂੰ ਲੱਗਦਾ ਜੀ ਸਾਲ ਕੁ ਚੱਲੀ ਹੈ, ਉਸ ਤੋਂ ਬਾਅਦ ਵਿੱਚੋਂ ਬੰਦ ਹੋ ਗਈ ਸੀ।
ਸਾਲ ਚੱਲੀ ਹੈ। ਕਿੰਨੇ ਸਾਲ ਬੰਦ ਰਹੀ ਹੈ ਲਗਭਗ?
ਇਹ ਜੀ ਮੈਨੂੰ ਲੱਗਦਾ 5-6 ਸਾਲ ਬੰਦ ਰਹੀ ਹੈ।
5 ਤੋਂ 6 ਸਾਲ ਬੰਦ ਰਹੀ ਹੈ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ, ਜਿਹੜੇ ਕਿ ਕੂੜਾ ਕਰਕਟ ਗਲੀਆਂ ਦੇ ਵਿੱਚ ਰਹਿੰਦਾ ਸੀ ਜਾਂ ਲੋਕਾਂ ਦੇ ਘਰਾਂ ਦਾ ਕੂੜਾ ਕਰਕਟ ਸੀ, ਉਹਨਾਂ ਵਾਸਤੇ ਕੀ ਬੇਨਤੀ ਹੈ ਤੁਹਾਡੀ?
ਮੈਂ ਤਾਂ ਇਹ ਕਹਿੰਦਾ ਸੀਗਾ ਵੀ ਜਗ੍ਹਾ ਹੈ ਨਹੀਂ ਗਰੀਬਾਂ ਘਰਾਂ ਕੋਲ ਜੀ।
ਜੀ।
ਤੰਗ ਬਹੁਤ ਸੀਗੇ ਜੀ।
ਜੀ।
ਸਾਂ ਦੀ ਹੁਣ ਪੰਚਾਇਤ ਨੇ ਵਧੀਆ ਕੀਤਾ, ਸਹੂਲਤ ਕੀਤੀ ਹੈ ਵੀ ਟਰੈਕਟਰ ਲਾਇਆ, ਜੀ। ਪਿੰਡ ਦੀ ਸਫਾਈ ਰਵੇ, ਵਾਤਾਵਰਨ ਸਹੀ ਸਾਫ਼ ਰਵੇ।
ਜੀ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕੂੜਾ ਕਰਕਟ ਆਪਣੇ ਘਰਾਂ ਦੇ ਵਿੱਚ ਜਮ੍ਹਾਂ ਕਰਕੇ ਰੱਖਦੇ ਆ?
ਮੈਂ ਤਾਂ ਇਹ ਕਹਿੰਦਾ ਜੀ, ਜਿਹੜਾ ਘਰਾਂ ਦੇ ਵਿੱਚ ਕੂੜਾ ਹੈ ਜੀ, ਉਹ ਵੀ ਇੱਕ ਦਿਨ ਟਰਾਲੀ ਛੱਡ ਕੇ ਆਉਂਦੀ ਆ, ਆਹ ਟਰਾਲੀ ਦੇ ਵਿੱਚ ਪਾਇਆ ਜਾਵੇ।
ਜੀ।
ਤੇ ਬਿਮਾਰੀਆਂ ਤੋਂ ਰਹਿਤ ਹੋਵੇ।
ਜੀ।
ਮੇਰਾ ਨਾਮ ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ, ਜਿਹੜਾ ਕੂੜਾ ਕਰਕਟ ਵਾਸਤੇ ਟਰਾਲੀ ਲਾਈ ਗਈ ਹੈ, ਤੁਸੀਂ ਕੀ ਕਹਿਣਾ ਚਾਹੋਗੇ ਪੰਚਾਇਤ ਨੂੰ?
ਬਹੁਤ ਵਧੀਆ ਹੈਗੀ ਆ।
ਸਹੀ ਹੈਗੀ ਆ, ਮਤਲਬ ਇਸ ਚੀਜ਼ ਨਾਲ ਸਫਾਈ ਹੋ ਜਾਂਦੀ ਆ ਗਲੀਆਂ ਦੀ ਤੇ ਇਹਦਾ।
ਲਗਭਗ ਪਿਛਲੇ ਕਈ ਸਾਲ ਬੰਦ ਰਹੀ ਟਰਾਲੀ, ਕੀ ਉਸ ਦਾ ਨੁਕਸਾਨ ਸੀ ਕਿ ਕੀ ਫਾਇਦਾ ਸੀ ਉਹਦਾ?
ਉਹਦਾ ਨੁਕਸਾਨ ਵੀ ਸੀਗਾ ਕਿਉਂਕਿ ਗਲੀਆਂ ਦੇ ਵਿੱਚ ਕੂੜਾ ਇਕੱਠਾ ਹੋ ਜਾਂਦਾ ਸੀਗਾ ਤੇ ਘਰਾਂ ਦੇ ਵਿੱਚ ਕੂੜਾ ਜ਼ਿਆਦਾ ਹੋ ਜਾਂਦਾ ਸੀ ਤੋਂ ਲੋਕੀ ਬਾਹਰ ਕੱਢ ਦਿੰਦੇ ਸੀਗੇ। ਵਧੀਆ ਹੈਗਾ।
ਨਵੀਂ ਪੰਚਾਇਤ ਦਾ ਕੰਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਇਸ ਤੱਕ ਤਾਂ ਵਧੀਆ ਹੈਗਾ।